ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੰਜਾਬ ਪੁਲਿਸ ਦੀ ਸੀ ਆਈ ਏ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕਾਮਯਾਬੀ ਇਹ ਹਾਸਲ ਹੋਈ ਹੈ ਕਿ ਇੱਕ ਨੌਜਵਾਨ ਦੇ ਕੋਲੋਂ ਦੋ ਸੌ ਗ੍ਰਾਮ ਆਈਸ ਡਰੱਗ ਬਰਾਮਦ ਹੋਈ ਹੈ। ਇਹ ਆਈਸ ਡਰੱਗ ਦੀ ਜਦੋਂ ਅਸੀਂ ਗੱਲ ਕਰਦੇ ਹੈਗੇ ਆ, ਹਾਲਾਂਕਿ ਪਹਿਲੇ ਹੈਰੋਇਨ ਹੁੰਦੀ ਸੀਗੀ, ਹੋਰ ਕਈ ਤਰ੍ਹਾਂ ਦਾ ਨਸ਼ਾ ਹੁੰਦਾ, ਉਸ ਦੇ ਵਿੱਚ ਹੀ ਇੱਕ ਆਈਸ ਡਰੱਗ ਹੈਗੀ ਹੈ। ਇਹ ਜਿਹੜੀ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਦੋ ਸੌ ਗ੍ਰਾਮ ਇੱਕ ਨੌਜਵਾਨ ਦੇ ਕੋਲੋਂ ਫੜੀ ਹੈਗੀ ਹੈ ਔਰ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈਗੀ ਹੈ। ਉਹਨਾਂ ਦਾ ਕਹਿਣਾ ਹੈਗਾ ਕਿ ਇਸ ਨੌਜਵਾਨ ਦੀ ਉਮਰ ਜਿਹੜੀ ਹੈ ਅਠਾਈ ਸਾਲ ਹੈਗੀ ਹੈ ਔਰ ਇਹ ਹੋਟਲ ਦੇ ਵਿੱਚ ਜੋਬ ਕਰਦਾ ਹੈਗਾ ਸੀਗਾ ਔਰ ਇਸ ਨੌਜਵਾਨ ਦੇ ਕੋਲੋਂ ਦੋ ਸੌ ਗ੍ਰਾਮ ਆਈਸ ਡਰੱਗ ਜਿਹੜੀ ਹੈ ਬਰਾਮਦ ਹੋਈ ਹੈ। ਸਤਰਕ ਰਹਿਣਾ ਚਾਹੀਦਾ ਹੈ। ਐਸਐਸਪੀ ਫਿਰੋਜ਼ਪੁਰ ਨੇ ਇਹ ਗੱਲ ਕਹੀ ਹੈ ਕਿ ਪੇਰੈਂਟਸ ਨੂੰ, ਲੋਕਾਂ ਨੂੰ ਸਤਰਕ ਰਹਿਣਾ ਚਾਹੀਦਾ ਹੈਗਾ, ਧਿਆਨ ਰੱਖਣਾ ਚਾਹੀਦਾ ਹੈਗਾ ਕਿ ਆਲੇ ਦੁਆਲੇ ਬੱਚੇ ਕੀ ਕਰ ਰਹੇ ਹੈਗੇ ਨੇ। ਤਾਂ ਇਸ ਨੌਜਵਾਨ ਦੇ ਕੋਲੋਂ ਦੋ ਸੌ ਗ੍ਰਾਮ ਆਈਸ ਡਰੱਗ ਬਰਾਮਦ ਹੋਈ ਹੈ। ਹੁਣ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਕਿ ਇਹ ਕਿੱਥੋਂ ਲੈ ਕੇ ਆਂਦਾ ਹੈਗਾ ਸੀਗਾ ਔਰ ਇਹਨੇ ਅੱਗੇ ਕੀ ਕਰਨਾ ਹੈਗਾ ਸੀਗਾ, ਕਿੱਥੇ ਦੇਣੀ ਹੈਗੀ ਸੀਗੀ, ਤਾਂ ਅੱਗੇ ਜਿਹੜੀ ਸਾਰੀ ਜਾਂਚ ਹੈ ਉਹ ਸ਼ੁਰੂ ਹੋ ਗਈ ਹੈਗੀ ਹੈ। ਤਾਂ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਨੇ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਦਿੱਤੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।
ਫਿਰੋਜ਼ਪੁਰ ਕੀ ਸੀ ਆਈ ਏ ਵੱਲੋਂ ਕਮਰਸ਼ੀਅਲ ਰਿਕਵਰੀ ਕੀਤੀ ਗਈ ਹੈ। ਪ੍ਰਾਈਮਾ ਫੇਸੀ ਜਿਹੜੀ ਡਰੱਗ ਫੜੀ ਗਈ ਹੈ, ਉਹ ਦੋ ਸੌ ਗ੍ਰਾਮ ਆਈਸ ਲੱਗਦੀ ਹੈ, ਜਿਸੇ ਕ੍ਰਿਸਟਲ ਮੈਟਾਐਮਫੇਟਾਮੀਨ ਵੀ ਕਹਿੰਦੇ ਨੇ। ਇਸ ਦੇ ਇਲਾਵਾ ਇਹਨਾਂ ਨੇ ਟੋਟਲ ਚਾਰ ਲੱਖ ਪੰਜ ਹਜ਼ਾਰ ਰੁਪਏ ਦੀ ਵੀ ਰਿਕਵਰੀ ਕੀਤੀ ਹੈ। ਜਿਹੜਾ ਦੋਸ਼ੀ ਹੈ, ਉਹ ਉਸ 'ਤੇ ਪੁਰਾਣੇ ਕੋਈ ਵੀ ਪਰਚੇ ਨਹੀਂ, ਉਹਦੀ ਉਮਰ ਅਠਾਈ ਵਰਸ਼ ਹੈਗੀ ਤੇ ਇਸ ਤੋਂ ਪਹਿਲੇ ਪੁੱਛਗਿੱਛ ਮੇ ਇਹ ਵੀ ਪਤਾ ਚਲਾ ਹੈ ਕਿ ਫਿਰੋਜ਼ਪੁਰ ਸ਼ਹਿਰ ਦੇ ਇੱਕ ਹੋਟਲ ਦੇ ਵਿੱਚ ਉਹ ਪਰਚੇਜ਼ਿੰਗ ਮੈਨੇਜਰ ਦਾ ਵੀ ਕੰਮ ਕਰਦਾ ਸੀਗਾ। ਸਾਡੀ ਸੀ ਆਈ ਏ ਟੀਮ ਵੱਲੋਂ ਬਹੁਤ ਮਿਹਨਤ ਬਾਅਦ ਬਹੁਤ ਮਿਹਨਤ ਕੀਤੀ ਗਈ ਹੈ ਐਂਡ ਇਹ ਪਹਿਲੀ ਵਾਰ ਹੁਆ ਹੈ ਕਿ ਜਿਹੜਾ prima facie it appears to be ice, ਇਸਕੀ recovery Firozpur ਦੇ ਵਿੱਚ ਕੀਤੀ ਗਈ ਹੈ। ਇਹ ਵਨ ਆਫ the links ਹੈ। ਜਿਹੜਾ ਇਹ ਦੋਸ਼ੀ ਹੈਗਾ ਸਾਡਾ, ਜਿਹੜਾ ਸਸਪੈਕਟ ਹੈਗਾ, ਇਹਨੇ ਇਹ ਜੋ ਡਰੱਗ ਹੈ, ਇਹ ਫਾਜ਼ਿਲਕਾ ਤੇ ਰਾਜਸਥਾਨ ਦੇ ਰਸਤੇ ਸੇ ਇੱਥੇ ਆਈ ਨੇ। ਉਸ ਤੋਂ ਬਾਅਦ ਇਹ ਇਹਨੂੰ ਆਗੇ ਵੇਚਦਾ ਸੀਗਾ, ਚੰਡੀਗੜ੍ਹ ਤੇ ludhiana ਸਾਈਡ ਵੇਚਦਾ ਸੀਗਾ। ਅਸੀਂ ਜਿਹੜੇ ਇਸਕੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਲਿੰਕੇਜਸ, ਉਹਦੇ ਉੱਪਰ ਵੀ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਵੀ ਅਸੀਂ ਜਲਦੀ ਟਰੇਸ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂ। ਇਹ ਅਸੀਂ ਪੁੱਛਗਿੱਛ ਕਰ ਰਹੇ ਨੇ ਹੁਣੇ, ਬਟ ਇਹਦੇ ਕੋਲ ਜਿਵੇਂ ਸਾਨੂੰ ਪਤਾ ਚੱਲ ਰਿਹਾ ਹੈ ਦੂਸਰੀ ਡਰੱਗਸ ਵੀ ਮੌਜੂਦ ਸੀਗੀ। ਉਹਨਾਂ ਨੂੰ ਵੇਚਣੇ ਤੇ ਬਾਅਦ ਤੇ ਬਾਕੀ ਲੋਗੋਂ ਨੂੰ ਸੈਲ ਕਰਨ ਤੋਂ ਬਾਅਦ ਇਹਨੂੰ ਇਹ ਡਰੱਗ ਮਨੀ ਇਸ ਦੇ ਕੋਲ ਮਿਲੀ ਨੇ। ਐਂਡ ਉਸ ਤੋਂ ਇਲਾਵਾ ਜਿਹੜੀ ਆਈਸ ਇਨ ਪਿਓਰ ਫਾਰਮ ਮਿਲੀ ਹੈ ਦੋ ਸੌ ਗ੍ਰਾਮ, ਉਸਕੋ ਵੀ ਪ੍ਰਾਈਮਾ ਫੇਸੀ ਜਿਹੜੀ ਟੈਸਟਿੰਗ ਕਿਟ ਹੈ, ਉਹਦੇ ਵਿੱਚ ਟੈਸਟ ਕੀਤਾ ਗਿਆ ਹੈ ਤੇ ਉਹ ਕ੍ਰਿਸਟਲ ਮੈਟਾਐਮਫੇਟਾਮੀਨ ਪਾਈ ਗਈ ਹੈ, ਬਟ ਉਸਕੀ ਜੋ ਪ੍ਰੋਪਰ ਰਿਜ਼ਲਟ ਹੈ, ਉਹ ਫੋਰੈਂਸਿਕ ਲੈਬੋਰੇਟਰੀ ਕੀ ਜਾਂਚ ਕੇ ਬਾਅਦ ਹੀ ਅਸੀਂ ਕਹਿ ਪਾਵਾਂਗੇ।
ਮੈਮ, ਇਹ ਕਿੱਥੇ ਹੁਣ ਜੋਬ ਕਰਦਾ ਹੈਗਾ ਸੀਗਾ?
ਇਹ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇੱਕ ਨਾਮੀ ਗਿਰਾਮੀ ਹੋਟਲ ਹੈ, ਉਹਦੇ ਵਿੱਚ ਪਰਚੇਜ਼ਿੰਗ ਮੈਨੇਜਰ ਦਾ ਕੰਮ ਕਰਦਾ ਸੀਗਾ। ਇਹ ਦੱਸਦਾ ਹੈ ਕਿ ਪਿਛਲੇ ਕੁਝ ਸਾਲੋਂ ਮੇਂ ਇਸਨੇ ਟੋਟਲ ਦਸ ਨੌਕਰੀਆਂ ਕੀ ਹੈ, ਕਲਾਸ ਟਵੈਲਥ ਪਾਸ ਹੈ ਤੇ ਬਟ ਕਿਉਂਕਿ ਕਹਿੰਦਾ ਨੇ ਕਿ ਪੈਸੇ ਦੀ ਕਮੀ ਦੇ ਕਾਰਨ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਹਾਲਾਂਕਿ ਵੀ ਆਰ ਟਰਾਈਂਗ ਕਿ ਇੱਦਾਂ ਦੇ ਜਿਹੜੇ ਵੀ ਬੱਚੇ ਹੈਗੇ, ਜਿਹੜੇ ਭਟਕਤੇ ਹੈ ਰਸਤੇ ਸੇ ਜਾਂ ਅਪਰਾਧ ਦੀ ਓਰ ਆਕਰਸ਼ਿਤ ਹੋਤੇ ਹੈ, ਉਹਨਾਂ ਨੂੰ ਅਸੀਂ ਸਟ੍ਰੀਮਲਾਈਨ ਕਰਦੇ ਰਹੇ। ਪਹਿਲੇ ਵੀ ਤੁਹਾਨੂੰ ਦੱਸਿਆ ਗਿਆ ਹੈ ਕਿ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਯੁਵਾ ਸਾਂਝ ਕਾ ਵੀ ਪ੍ਰੋਗਰਾਮ ਸਟਾਰਟ ਕੀਤਾ ਗਿਆ, ਜਿਹੜੇ ਵਿੱਚ ਅਸੀਂ ਆਲਰੇਡੀ ਇਕਤਾਲੀ ਲੋਗੋਂ ਨੂੰ ਕਾਉਂਸਲਿੰਗ ਕਰ ਰਹੇ ਨੇ ਤੇ ਉਹਨਾਂ ਦੀ ਵੱਖ-ਵੱਖ ਜਗ੍ਹਾ 'ਤੇ ਆਈਟੀਆਈ ਦੇ ਵਿੱਚ ਤੇ ਵੱਖ-ਵੱਖ ਵੋਕੇਸ਼ਨਲ ਟ੍ਰੇਨਿੰਗ ਵੀ ਉਹਨੂੰ ਕਰਾ ਰਹੇ ਨੇ, ਜਿਸ ਸੇ ਉਹਨਾਂ ਦੀ ਰੀਹੈਬਿਲਿਟੇਸ਼ਨ ਹੋ। ਤੇ ਐਸੇ ਜਿਹੜੇ ਯੂਥ ਹੈਗੇ, ਜਿਹੜੇ ਗਲਤ ਕੰਮ ਦੀ ਓਰ ਆਕਰਸ਼ਿਤ ਹੋਤੇ ਹੈ ਪੈਸਾ ਦੇਖਦੇ ਹੋਏ ਔਰ ਮਿਹਨਤ ਨਹੀਂ ਕਰਨਾ ਚਾਹੁੰਦੇ ਔਰ ਇਹ ਸੋਚਦੇ ਹੈ ਕਿ ਘੱਟ ਮਿਹਨਤ ਸੇ ਸਾਨੂੰ ਜਲਦੀ ਰਿਜ਼ਲਟ ਤੇ ਜ਼ਿਆਦਾ ਪੈਸਾ ਮਿਲ ਜਾਏ, ਤੇ ਉਹਨਾਂ ਦਾ ਅੰਤ ਤੇ ਜੇਲ੍ਹ ਦੇ ਵਿੱਚ ਹੀ ਹੁੰਦਾ ਔਰ ਬਾਅਦ 'ਚ ਉਹੀ ਨਹੀਂ, ਉਹਨਾਂ ਦੀ ਪੂਰੀ ਫੈਮਿਲੀ ਸਫਰ ਕਰਦੀ ਹੈ। ਤੇ ਯਹੀ ਉਹਨੂੰ ਵੀ ਅਰਜ਼ ਕਰਨਾ ਚਾਹਾਂਗੇ ਕਿ ਕਾਈਂਡਲੀ ਨਸ਼ੇ ਸੇ ਦੂਰ रहें ਔਰ ਪਬਲਿਕ ਦੇ ਸਾਰੇ ਨੁਮਾਇੰਦੇ ਜਿਹੜੇ ਸਾਨੂੰ ਬਾਰ-ਬਾਰ ਇਨਫੋਰਮੇਸ਼ਨ ਦੇ ਰਹੇ ਹੈ, ਸੇਫ ਪੰਜਾਬ ਕੀ ਜਿਹੜੀ ਹੈਲਪਲਾਈਨ ਹੈ ਉਹਦੇ ਵਿੱਚ ਇਨਫੋਰਮੇਸ਼ਨ ਦੇ ਰਹੇ ਹੈ, ਸਾਨੂੰ ਸਾਡੇ ਆਫਿਸ ਆ ਕੇ ਇਨਫੋਰਮੇਸ਼ਨ ਦੇ ਰਹੇ ਹੈ, ਜੋ ਜਨ ਸੰਪਰਕ ਪ੍ਰੋਗਰਾਮ ਚਲੋ ਉਹਦੇ ਵਿੱਚ ਇਨਫੋਰਮੇਸ਼ਨ ਦੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ।
ਮੈਮ, ਜਿਹੜੀ ਇਹ ਆਈਸ ਡਰੱਗ ਹੈਗੀ ਹੈ, ਇਸ ਦੇ ਲਈ ਅ, ਕਿੱਦਾਂ ਅਵੇਅਰ ਕਰਨਾ, ਕਿਉਂਕਿ ਇਹ ਵੀ ਚੁਣੌਤੀ ਇੱਕ ਬੜੀ ਵੱਡੀ ਪੁਲਿਸ ਵਾਸਤੇ ਹੁਣ, ਕਿਉਂਕਿ ਹੈਰੋਇਨ ਪਹਿਲੇ ਹੈਗੀ ਸੀਗੀ, ਅ, ਨਸ਼ੇ ਦੀ ਹੋਰ ਤਰ੍ਹਾਂ ਦੇ ਨਸ਼ੇ ਹੈਗੇ ਸੀਗੇ, ਪਰ ਇਹ ਹੁਣ ਜਿਹੜਾ ਨਸ਼ਾ ਹੈ ਇਹ ਹੁਣ ਫਿਰ ਅ, ਜ਼ਿਲ੍ਹਿਆਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਹਾਲਾਂਕਿ ਇਹ ਵੱਡੇ ਡਿਸਟ੍ਰਿਕਟ ਦੇ ਵਿੱਚ ਹੁੰਦਾ ਸੀਗਾ। ਤਾਂ ਇਸ ਚੀਜ਼ ਨੂੰ ਕਿੰਨਾ ਕੁ ਚੈਲੰਜ ਸਮਝਦੇ ਹੈਗੇ ਹੋ ਕਿ ਲੋਕਾਂ ਨੂੰ ਕਿਵੇਂ ਅਵੇਅਰ ਹੋਣਾ ਪਊਗਾ?
ਦੇਖ देखिए, ਜਿਹੜੀ ਸਪਲਾਈ ਸਾਈਡ ਹੈ ਉਸੇ ਰੋਕने का ਪੂਰਾ ਪੂਰਾ ਪ੍ਰਯਾਸ ਪੁਲਿਸ ਕਰ ਰਹੀ ਹੈ ਔਰ ਫਿਰੋਜ਼ਪੁਰ ਪੁਲਿਸ ਵੀ ਇਹਦੇ ਵਿੱਚ ਸ਼ਾਮਿਲ ਹੈ, ਪੂਰੀ ਪੰਜਾਬ ਪੁਲਿਸ ਕੋਸ਼ਿਸ਼ ਕਰ ਰਹੀ ਹੈ। ਪਰ ਜਿਹੜਾ ਡਿਮਾਂਡ ਸਾਈਡ ਹੈਗਾ, ਉਹਦੇ ਵਿੱਚ ਪੇਰੈਂਟਸ ਦੀ ਵੀ ਸਹਾਇਤਾ ਅਸੀਂ ਚਾਹੁੰਦੇ ਨੇ, ਪੇਰੈਂਟਸ ਦਾ ਵੀ ਸਾਥ ਤੇ ਕੋਆਪਰੇਸ਼ਨ ਅਸੀਂ ਚਾਹੁੰਦੇ ਨੇ। ਕਿਸੇ ਵੀ ਤਰ੍ਹਾਂ ਦਾ ਇੱਦਾਂ ਦਾ ਪਦਾਰਥ ਜੋ ਉਹਨੂੰ ਲੱਗਦਾ ਹੈ ਕਿ ਸ਼ੱਕੀ ਹੈ ਜਾਂ ਬੱਚੇ ਦੇ ਬੈਗ 'ਚ ਨਹੀਂ ਹੋਣਾ ਚਾਹੀਦਾ ਜਾਂ ਸਕੂਲ ਮੇਂ ਨਹੀਂ ਹੋਣਾ ਚਾਹੀਦਾ ਹੈ ਜਾਂ ਫਿਰ ਬੱਚੇ ਦੇ ਆਸ-ਪਾਸ ਕੋਈ ਵੀ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਬੱਚਾ ਗਲਤ ਕੰਪਨੀ 'ਚ ਜਾ ਰਿਹਾ ਨੇ, ਤੇ ਕਾਈਂਡਲੀ ਆਪਣੇ ਬੱਚੇ ਦਾ ਸਾਥ ਦੇ, ਉਹਨੂੰ ਪੁੱਛੇ। ਕਈ ਵਾਰ ਬੱਚੇ ਮਦਦ ਮੰਗ ਰਹੇ ਹੁੰਦੇ, ਅਸੀਂ ਨਹੀਂ ਕਰਦੇ। ਜਦੋਂ ਉਹਨੂੰ ਲੱਗਦਾ ਹੈ ਕਿ ਉਹ ਇਹ ਨਹੀਂ ਕਰ ਸਕਦੇ ਤੇ ਅਸੀਂ ਵੀ ਇੱਥੇ ਨੇ। ਅਸੀਂ ਤੁਹਾਨੂੰ ਆਲਰੇਡੀ ਦੱਸ ਚੁੱਕੇ, ਸਾਡੇ ਕਾਉਂਸਲਿੰਗ ਪ੍ਰੋਗਰਾਮਸ ਚੱਲ ਰਹੇ ਨੇ ਜਿਹੜੇ ਵਿੱਚ ਅਸੀਂ ਪੇਰੈਂਟਸ ਤੇ ਉਹਨਾਂ ਦੇ ਬੱਚੋਂ ਨੂੰ ਵੀ ਇਨਵੋਲਵ ਕਰਦੇ ਨੇ, ਸਾਡੇ ਬੰਦੇ ਉਹਨਾਂ ਦੇ ਘਰੇ ਜਾਂਦੇ ਨੇ, ਬੱਚੋਂ ਨੂੰ ਅਸੀਂ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ we keep working on these issues in multiple ways ਜੀ।
ਮੈਡਮ, ਇਹ ਜਿਹੜਾ ਨਸ਼ਾ ਹੈ, ਇਹ ਦੋ ਸੌ ਗ੍ਰਾਮ ਹੀ ਲਿਆਇਆ ਸੀ ਕਿ ਜ਼ਿਆਦਾ ਲੈ ਕੇ ਆਇਆ ਸੀ ਜੀ?
ਇਹ ਸਾਰੀ ਪੁੱਛਗਿੱਛ ਅਸੀਂ ਚੱਲ ਰਹੇ ਹਾਂ। ਇਸਕੇ ਪਾਸ ਡਰੱਗ ਮਨੀ ਸੀਗੀ, ਤੋ ਡਰੱਗ ਸੇਲ ਕਰਕੇ ਇਹਨਾਂ ਨੂੰ ਚਾਰ ਲੱਖ ਪੰਜ ਹਜ਼ਾਰ ਰੁਪਏ ਇਹਨਾਂ ਨੇ ਕਮਾਏ ਨੇ। ਉਹਦੇ ਵਿੱਚ ਅਸੀਂ ਪੁੱਛਗਿੱਛ ਕਰ ਰਹੇ ਹਾਂ ਔਰ ਕਿਸ ਨੂੰ ਵੇਚੇ, ਕਿਸ ਸੋਰਸ ਤੇ ਇਸ ਦੇ ਕੋਲ ਆਏ, ਕਿਵੇਂ ਆਏ, ਉਹ ਸਾਰੀ ਚੀਜ਼ੋਂ ਤੇ ਅਸੀਂ ਵਰਕਆਊਟ ਕਰ ਰਹੇ ਹਾਂ।